ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਪ੍ਰੋਗਰਾਮ ਸਿੱਖ ਟਾਕ ਦੇ ਵਿੱਚ। ਮੇਰੇ ਨਾਲ ਨੇ ਸਰਦਾਰ ਹਰਦੇਵ ਸਿੰਘ ਜੰਮੂ ਜੀ। ਅਸੀਂ ਪਿਛਲੇ ਕੁਝ ਐਪੀਸੋਡਸ ਤੋਂ ਨਾਨਕਸ਼ਾਹੀ ਕੈਲੰਡਰ ਦੇ ਬਾਬਤ ਗੱਲਬਾਤ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹਾਂ ਜੀ। ਤੇ ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਵੀਰ ਹਰਦੇਵ ਸਿੰਘ ਜੀ ਦਾ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦਰਸ਼ਕਾਂ ਨੂੰ ਮੈਂ ਦੱਸ ਦੇਵਾਂ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਪਿੱਛੇ ਇੱਕ ਸਾਡਾ ਐਪੀਸੋਡ ਹੋਇਆ ਸੀ। ਇੱਕ ਸਵਾਲ ਮੈਂ ਇਸ ਚਰਚਾ ਦੇ ਦੌਰਾਨ ਜਿਹੜਾ ਉਠਾਇਆ ਸੀ ਕਿ ਜਿਹੜਾ ਕੈਲੰਡਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਰਤਿਆ ਜਾ ਰਿਹਾ ਨਾਨਕਸ਼ਾਹੀ ਕੈਲੰਡਰ ਕਹਿ ਕੇ, ਉਹਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਜਿਵੇਂ ਆਪਣੇ ਕੋਈ ਦਿਨ ਤਿਉਹਾਰ ਹੁੰਦੇ ਨੇ ਤੇ ਆਪਣੇ ਕੈਲੰਡਰ ਦੇ ਵਿੱਚ ਹਰ ਸਾਲ ਉਹਨਾਂ ਦਾ ਆਉਣਾ ਜ਼ਰੂਰੀ ਹੁੰਦਾ ਹੈ। ਪਰ ਜੇ ਆਪਣੇ ਹੀ ਕੈਲੰਡਰ ਦੇ ਵਿੱਚ ਕੋਈ ਆਪਣੇ ਹੀ ਗੁਰੂ ਸਾਹਿਬ ਦਾ ਦਿਨ, ਕੋਈ ਗੁਰਪੁਰਬ ਸਾਲ ਦੇ ਵਿੱਚ ਨਾ ਆਵੇ ਜਾਂ ਕਿਸੇ ਸਾਲ 'ਚ ਦੋ ਵਾਰੀ ਆ ਜਾਵੇ ਤੇ ਉਹ ਇੱਕ ਆਪਣੇ ਆਪ ਦੇ ਵਿੱਚ ਖਾਮੀ ਹੈ। ਉਹਦੇ ਤਹਿਤ ਮੈਂ ਇੱਕ ਡਾਟਾ ਜਿਹੜਾ ਉਹ ਰੱਖਿਆ ਸੀ, ਮੈਂ ਫਿਰ ਸ਼ੋਅ ਕਰ ਦਿੰਦਾ ਉਹ ਫੋਟੋ, ਉਹਦੇ ਬਾਬਤ ਅੱਜ ਗੱਲਬਾਤ ਹੋਵੇਗੀ। ਇਹ ਸੀਗਾ ਉਹ ਡਾਟਾ ਕਿ ਬਿਕਰਮੀ ਕੈਲੰਡਰ ਮੁਤਾਬਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਤ ਰਹੀ ਹੈ, ਉਹਨੂੰ ਨਾਨਕਸ਼ਾਹੀ ਕਹਿ ਲਓ ਜਾਂ ਉਹਦਾ ਮੂਲ ਜਿਹੜਾ ਬੇਸ ਹੈ ਬਿਕਰਮੀ ਕੈਲੰਡਰ ਹੈ, ਕਿ ਪੰਜ ਸੌ ਇਕਾਹਠ ਸੰਮਤ ਉਹਦਾ ਜਿਹੜਾ ਆਉਣ ਵਾਲੇ ਸਮੇਂ 'ਚ ਆਏਗਾ, ਉਹਦੇ ਦਰਮਿਆਨ ਸੱਤਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਤਾ ਗੱਦੀ ਦਿਹਾੜਾ ਉਹਦੇ ਵਿੱਚ ਨਹੀਂ ਹੋਏਗਾ ਉਸ ਪੂਰੇ ਸਾਲ ਦੇ ਵਿੱਚ। ਪੰਜ ਸੌ ਸੱਠ ਦੇ ਵਿੱਚ ਉਹ ਦੋ ਵਾਰੀ ਆਏਗਾ, ਪੰਜ ਸੌ ਇਕਾਹਠ ਦੇ ਵਿੱਚ ਨਹੀਂ ਆਏਗਾ, ਫਿਰ ਜਾ ਕੇ ਪੰਜ ਸੌ ਬਾਹਠ ਦੇ ਵਿੱਚ ਆਏਗਾ। ਤੇ ਉਹਨੂੰ ਮੈਂ ਇੱਕ ਕੈਲੰਡਰ ਦੀ ਗਲਤੀ ਸਮਝਦਾ ਹਾਂ ਤੇ ਉਹਦੇ ਬਾਬਤ ਹਰਦੇਵ ਸਿੰਘ ਹੁਣੀ ਆਪਣਾ ਜਿਹੜਾ ਉਹ ਪੱਖ ਰੱਖਣਗੇ। ਹਾਂਜੀ ਵੀਰ ਜੀ।
ਹਾਂਜੀ, ਅਹ ਮੇਰੀ ਬੇਨਤੀ ਹੈ ਕਿ ਤੁਸੀਂ ਇਹਦਾ ਜਿਹੜਾ ਇੱਕ ਰਿਫਾਰਮਡ ਮੈਨੂੰ ਪੋਸਟਰ ਭੇਜਿਆ ਸੀ ਨਾ, ਉਹਨੂੰ ਸਾਹਮਣੇ ਲਿਆਓ ਤੇ ਮੈਂ ਪੜ੍ਹ ਕੇ ਵੀ ਸੁਣਾ ਦਿਆਂ।
ਹਾਂਜੀ, ਇਹੀ ਆ।
ਨਹੀਂ, ਇਹ ਨਹੀਂ, ਇੱਕ ਹੋਰ ਭੇਜਿਆ ਸੀ ਤੁਸੀਂ ਮੈਨੂੰ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ।
ਹਾਂਜੀ, ਉਹ ਪੜ੍ਹ ਕੇ ਸੁਣਾ ਦਿਓ, ਪੜ੍ਹ ਕੇ ਸੁਣਾ ਪੜ੍ਹ ਕੇ ਸੁਣਾ ਦਿਓ, ਕਿਉਂਕਿ ਉਹ ਹੋ ਸਕਦਾ ਮੈਂ ਫੋਟੋ ਖਿੱਚ ਕੇ ਭੇਜੀ ਹੋਵੇ ਤੁਹਾਨੂੰ, ਸ਼ਾਇਦ ਉਹਦੇ 'ਚ ਅੰਗਰੇਜ਼ੀ ਤਰੀਕ ਨਾਲ ਦੱਸੀ ਹੋਵੇ।
ਪਿਛਲੀ ਪਿਛਲੀ ਟਾਕ ਤੋਂ ਬਾਅਦ ਭੇਜਿਆ ਸੀ ਤੁਸੀਂ, ਇਹਨੂੰ ਹਟਾ ਲਓ ਫਿਰ। ਹਾਂ,
ਹਾਂਜੀ
ਉਹ ਮੈਂ ਹੂ ਬਹੂ ਪੜ੍ਹ ਲੈਂਦਾ ਹਾਂ।
ਹਾਂਜੀ।
ਤੁਹਾਡਾ ਪੋਸਟਰ ਲਿਖਿਆ ਤੁਸੀਂ, ਨਾਨਕਸ਼ਾਹੀ ਸਾਲ ਇੱਕ ਚੇਤ ਤੋਂ ਸ਼ੁਰੂ ਹੋ ਕੇ ਤੀਹ ਫੱਗਣ ਤੱਕ ਹੁੰਦਾ ਹੈ।
ਹਾਂਜੀ।
ਨਾਨਕਸ਼ਾਹੀ ਸਾਲ ਪੰਜ ਸੌ ਇਕਾਹਠ ਸ਼ੁਰੂ ਇੱਕ ਚੇਤ ਚੌਦਾਂ ਮਾਰਚ ਵੀਹ ਸੌ ਉਨੱਤੀ,
ਜੀ।
ਸਮਾਪਤ ਤੀਹ ਫੱਗਣ ਤੇਰਾਂ ਮਾਰਚ ਦੋ ਸੌ ਤੀਹ।
ਜੀ।
ਸਵਾਲ, ਇਸ ਦਰਮਿਆਨ ਚੇਤ ਵਧੀ ਤੇਰਾਂ ਕਦੋਂ ਆ ਰਹੀ ਹੈ?
ਹਾਂਜੀ।
ਅੱਗੋਂ ਤੁਸੀਂ ਮੈਨੂੰ ਸੰਬੋਧਨ ਹੋ ਕੇ ਕਿਹਾ, ਇਹ ਤੁਹਾਡੀ ਮਰਜ਼ੀ ਹੈ, ਚਾਹੇ ਇੱਕ ਚੇਤ ਤੋਂ ਤੀਹ ਫੱਗਣ ਸੰਮਤ ਪੰਜ ਸੌ ਇਕਾਹਠ ਵਾਲੀ ਕੋਈ ਤਰੀਕ ਦੱਸ ਦੇ ਦੱਸ ਦਿਓ, ਚਾਹੇ ਚੌਦਾਂ ਮਾਰਚ ਵੀਹ ਸੌ ਉਨੱਤੀ ਤੋਂ ਤੇਰਾਂ ਮਾਰਚ ਵੀਹ ਸੌ ਤੀਹ ਦੀ ਕੋਈ ਤਰੀਕ ਦੱਸ ਦਿਓ।
ਹੂੰ। ਠੀਕ ਹੈ।
ਠੀਕ ਹੈ ਜੀ। ਅੱਛਾ, ਇਸ ਤੋਂ ਪਹਿਲਾਂ ਮੈਂ ਆਪਣਾ ਜਵਾਬ ਸ਼ੁਰੂ ਕਰਾਂ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ।
ਹਾਂਜੀ। ਜੀ।
ਇਹ ਤੁਸੀਂ ਨੋਟ ਕਰ ਲਓ, ਫਿਰ ਤੁਸੀਂ ਕਹੋਗੇ ਰੈਫਰੈਂਸ ਦਾ ਤੁਸੀਂ ਮੈਨੂੰ ਪੰਨਾ ਨੰਬਰ ਨਹੀਂ ਦੱਸਿਆ।
ਹਾਂਜੀ, ਦੱਸੋ।
ਪੁਸਤਕ ਦਾ ਨਾਮ ਇੰਡੀਅਨ ਕ੍ਰੋਨੋਲੋਜੀ,
ਜੀ।
ਇਹ ਸਵਾਮੀ ਕੰਨੂ ਪਿੱਲੇ ਦੀ ਹੈ ਔਰ ਪ੍ਰੀਫੇਸ ਦਾ ਪਹਿਲਾ ਪੈਰਾ।
ਜੀ।
ਠੀਕ ਹੈ। The Indian calendar is generally considered either too abstruse,
ਹੂੰ।
abstruse for popular or too inaccurate for scientific expositions.
ਹੂੰ। ਹੂੰ।
ਉਹ ਕਹਿ ਰਹੇ ਕਿ ਇੰਡੀਅਨ ਕੈਲੰਡਰ ਨੂੰ ਕਈ ਵਾਰੀ ਥੋੜਾ ਮੁਸ਼ਕਲ ਔਰ ਸਾਇੰਟੀਫਿਕ ਐਕਸਪੋਜੀਸ਼ਨ ਵਾਸਤੇ ਥੋੜਾ ਇਨਐਕੂਰੇਟ ਸਮਝਿਆ ਜਾਂਦਾ।
ਹੂੰ।
ਬਟ, ਲੇਕਿਨ ਉਹ ਹੁਣ ਆਪਣਾ ਵਿਊ ਦੱਸ ਰਹੇ ਨੇ, but neither of these objection but neither of these objections is more than a fallacy, ਕਿ ਇਹ ਦੋਹੇ ਇਤਰਾਜ਼ ਜਿਹੜੇ ਬਿਕਰਮੀ ਇੰਡੀਅਨ ਕੈਲੰਡਰ ਦੇ ਉੱਪਰ ਉਠਾਏ ਜਾਂਦੇ ਨੇ, ਇਹ ਦੋਨੋਂ ਸਿਰਫ ਭੁਲੇਖੇ ਤੋਂ ਸਿਵਾਏ ਕੁਝ ਵੀ ਨਹੀਂ।
ਜੀ।
ਇਹ ਸਵਾਮੀ ਸਵਾਮੀ ਕੰਨੂ ਪਿੱਲੇ ਜੀ ਦਾ ਕਿਤਾਬ ਦਾ ਪਹਿਲਾ ਪੈਰਾ ਪ੍ਰੀਫੇਸ ਦਾ, ਕਿ ਇਹ ਜਿਹੜਾ ਰੌਲਾ ਪਾਇਆ ਜਾਂਦਾ ਨਾ ਕਿ ਅਨਸਾਇੰਟੀਫਿਕ ਹੈ
ਹੂੰ। ਜੀ। ਹੂੰ ਹੂੰ।
ਔਰ ਐਬਸਟਿਊਸ ਹੈ,
ਹੂੰ।
ਇਹ ਗੱਲਾਂ ਦੋਹੇ ਗੱਲਾਂ ਇਹ ਸਿਵਾਏ ਇੱਕ ਭੁਲੇਖੇ ਤੋਂ ਸਿਵਾਏ ਕੁਝ ਵੀ ਨਹੀਂ।
ਹੂੰ।
ਇਹ ਸਵਾਮੀ ਕੰਨੂ ਪਿੱਲੇ ਜੀ ਨੇ।
ਜੀ।
ਠੀਕ ਹੈ ਜੀ। ਸੈਕੰਡ ਤੁਸੀਂ ਨੋਟ ਕਰ ਲਓ
ਹੂੰ।
ਕਿ ਪੁਰੇਵਾਲ ਜੀ ਦਾ
ਹਾਂਜੀ।
ਜਿਹੜੀ ਜੰਤਰੀ ਉਹਨਾਂ ਨੇ ਵਿਕਰਮੀ ਕੈਲੰਡਰ ਦੇ ਉੱਪਰ ਤਿਆਰ ਕੀਤੀ, ਉਸ ਦੇ ਬਾਰੇ ਉਹਨਾਂ ਦਾ ਕੀ ਕਹਿਣਾ।
ਜੀ। ਜੀ।
ਇਨ ਦਿਸ ਵਰਕ, ਆਪਣੀ ਜੰਤਰੀ ਦੇ ਬਾਰੇ ਕਹਿ ਰਹੇ ਨੇ, ਬਿਕਰਮੀ ਚੰਨ ਸੂਰਜੀ ਜੰਤਰੀ ਬਾਰੇ।
ਹੂੰ। ਹੂੰ।
In this work, this work, if this work, sorry, if this work, ਅਗਰ ਇਹ ਕੰਮ proves useful to researchers, ਖੋਜ ਕਰਨ ਵਾਲਿਆਂ ਵਾਸਤੇ ਅਗਰ ਇਹ ਲਾਹੇਵੰਦ ਸਾਬਤ ਹੋਵੇ, ਹਿਸਟੋਰੀਅਨਸ ਵਾਸਤੇ ਲਾਹੇਵੰਦ ਸਾਬਤ ਹੋਵੇ, ਸਟੂਡੈਂਟਸ ਵਾਸਤੇ ਲਾਹੇਵੰਦ ਸਾਬਤ ਹੋਵੇ, ਸਪੀਕਰਸ ਵਾਸਤੇ ਲਾਹੇਵੰਦ ਸਾਬਤ ਹੋਏ, ਇੱਕ ਆਮ ਆਦਮੀ ਵਾਸਤੇ ਲਾਹੇਵੰਦ ਸਾਬਤ ਹੋਏ, ਟੂ ਕਿਹਦੇ ਵਾਸਤੇ? To fix dates of a particular event in any of the given eras.
ਹੂੰ।
The author would be feel his efforts amply rewarded.
ਹੂੰ।
ਮੈਂ ਇਹ ਸਮਝਾਂਗਾ ਕਿ ਮੈਨੂੰ ਆਪਣੀ ਇਸ ਸਾਰੀ ਮਿਹਨਤ ਦਾ ਇਨਾਮ ਮਿਲ ਗਿਆ।
ਹੂੰ।
ਠੀਕ ਹੈ ਜੀ, ਇਹ ਪੁਰੇਵਾਲ ਜੀ ਦਾ ਕਹਿਣਾ ਇਸ ਬਿਕਰਮੀ ਚੰਨ ਬਿਕਰਮੀ ਪੱਧਤੀ ਤੇ ਬਣੀ ਉਹਨਾਂ ਦੀ ਜੰਤਰੀ ਬਾਰੇ।
ਠੀਕ। ਠੀਕ। ਠੀਕ ਹੈ।
ਠੀਕ ਹੈ ਜੀ। ਸੈਕੰਡ ਆ ਗਿਆ
ਚੰਦ ਚੰਦਰਮਾ ਤੇ ਬਣੀ ਹੋਈ ਹੈ ਸਾਰੀ?
ਚੰਨ ਸੂਰਜੀ,
ਚੰਦ ਸੂਰਜ, ਠੀਕ ਹੈ। ਤੁਸੀਂ ਚੰਦ ਬਿਕਰਮੀ ਕਿਹਾ, ਠੀਕ ਹੈ।
ਚੰਨ ਸੂਰਜ, ਚੰਨ ਸੂਰਜੀ, ਠੀਕ ਹੈ ਜੀ।
ਹੂੰ।
ਔਰ ਲਗਭਗ ਇਹੀ ਜਿਹੜਾ ਵਿਊ ਹੈ
ਹੂੰ।
ਉਹੀ ਸੀਵਲ ਐਂਡ ਦੀਕਸ਼ਿਤ ਨੇ ਦਿੱਤਾ,
ਹੂੰ।
ਸੇਮ ਵਿਊ।
ਹੂੰ।
ਠੀਕ ਹੈ ਜੀ। ਹੁਣ ਆ ਗਿਆ ਤੁਹਾਡਾ ਸਵਾਲ।
ਹੂੰ।
ਪਹਿਲੀ ਗੱਲ ਇਹ ਹੈ, ਸਿਵਲ ਦੀਕਸ਼ਿਤ ਦਾ ਮੈਂ ਉਹ ਕੋਟ ਕਰ ਦੇਣਾ, ਪੇਜ ਨੰਬਰ ਪੈਂਹਠ, ਉਹਨਾਂ ਦੀ ਕਿਤਾਬ ਦਾ ਨਾਮ ਹੈ ਇੰਡੀਅਨ ਕ੍ਰੋਨੋਲੋਜੀ।
ਜੀ।
ਨਹੀਂ, ਕਿਤਾਬ ਦਾ ਨਾਮ ਉਹਨਾਂ ਦਾ ਕੀ ਹੈ ਇਹ ਕਿਤਾਬ ਦਾ ਨਾਮ
ਇੰਡੀਅਨ ਕੈਲੰਡਰਸ, ਇੰਡੀਅਨ ਕੈਲੰਡਰਸ।
ਠੀਕ ਹੈ, ਪੈਂਹਠ ਨੰਬਰ ਪੰਨੇ ਤੇ ਲਿਖਦੇ ਨੇ, Lunar periods of the time are characterized by an element of certainty
ਹੂੰ। ਹੂੰ।
or rather palpable evidence, ਯਾਨੀ ਕਿ ਰੀਅਲ ਐਵੀਡੈਂਸ।
ਹੂੰ। ਹੂੰ।
ਜਿਹੜਾ ਲੂਨਰ ਪੀਰੀਅਡ ਆਫ ਟਾਈਮ ਹੈ ਉਹ ਇੱਕ ਬੜੀ ਨਿਸ਼ਚਿਤਤਾ, ਉਹਦੇ ਵਿੱਚ ਨਿਸ਼ਚਿਤਤਾ ਹੈ ਔਰ ਬੜੇ ਇੱਕ ਰੀਅਲ ਐਵੀਡੈਂਸ ਦੇ ਨਾਲ ਉਹ ਸਵੀਕਾਰ ਕੀਤਾ ਜਾਂਦਾ as compare to not found in solar periods, ਜਿਹੜੇ ਕਿ ਸੋਲਰ ਪੀਰੀਅਡ ਵਿੱਚ ਨਹੀਂ ਮਿਲਦੇ ਸਰ,
ਹੂੰ। ਹੂੰ। ਹੂੰ।
ਉਹ ਲੂਨਰ ਪੀਰੀਅਡ ਵਿੱਚ ਮਿਲਦੇ ਹਨ।
ਹੂੰ।
ਹੁਣ ਆਪਾਂ ਆ ਗਏ ਇਸ ਗੱਲ ਦੇ ਉੱਪਰ ਕਿ ਲੂਨਰ ਪੀਰੀਅਡ ਦੇ ਵਿੱਚ ਜਿਹੜੇ ਅਸੀਂ ਜਮ੍ਹਾਂ ਕਰਦੇ ਹਾਂ ਸੋਲਰ ਪੀਰੀਅਡ
ਹੂੰ।
ਤੇ ਬਣ ਜਾਂਦਾ ਲਿਊਨੀਸੋਲਰ ਪੀਰੀਅਡ, ਤੇ
ਜਮ੍ਹਾਂ ਕਰਦੇ ਆ ਜਾਂ ਉਹਦੇ ਨਾਲ ਅਟੈਚ ਕਰਦੇ ਆ ਉਹਨੂੰ? ਵੈਸੇ ਦੋਵਾਂ ਨੂੰ ਇਕੱਠਿਆਂ ਚਲਾਉਂਦੇ ਆ।
ਅਟੈਚ ਕਰਕੇ ਜਿਹੜੇ ਅਸੀਂ ਦੋਵਾਂ ਨੂੰ, ਹਾਂ, ਜਿਹੜੇ ਲੋਨੀ ਲਿਊਨੀ ਪੀਰੀਅਡ ਨੂੰ ਅਸੀਂ ਸੋਲਰ ਪੀਰੀਅਡ ਦੇ ਨਾਲ ਚਲਾਉਂਦੇ ਹਾਂ ਜਮ੍ਹਾਂ ਕਰਕੇ, ਤੇ is equal to ਬਣ ਜਾਂਦਾ ਲਿਊਨੀ ਸੋਲਰ ਪੀਰੀਅਡ।
ਜੀ।
ਤੇ ਲਿਊਨੀ ਸੋਲਰ ਪੀਰੀਅਡ ਦੀ ਪੱਧਤੀ ਉੱਪਰ ਜਿਹੜੇ ਕੋਈ ਕੈਲੰਡਰ ਤਿਆਰ ਹੁੰਦਾ ਤੇ ਉਹਨੂੰ ਆਪਾਂ ਕਹਿੰਦੇ ਆ ਚੰਨ ਸੂਰਜੀ ਕੈਲੰਡਰ।
ਜੀ।
ਠੀਕ ਹੈ ਜੀ। ਹੁਣ ਤੁਹਾਡਾ ਸਵਾਲ ਆ ਗਿਆ, ਇਹ ਤੁਹਾਡੀ ਮਰਜ਼ੀ ਹੈ ਕਿ ਚਾਹੇ ਇੱਕ ਚੇਤ ਤੋਂ ਤੀਹ ਫੱਗਣ ਵਾਲੀ ਕੋਈ ਤਰੀਕ ਦੱਸ ਦਿਓ, ਚਾਹੇ ਚੌਦਾਂ ਮਾਰਚ ਤੋਂ ਉਨੱਤੀ ਦੋ ਹਜ਼ਾਰ ਉਨੱਤੀ ਤੋਂ ਤੇਰਾਂ ਮਾਰਚ ਦੋ ਹਜ਼ਾਰ ਤੀਹ ਦੀ ਕੋਈ ਤਰੀਕ ਦੱਸ ਦਿਓ ਜਿਹਦੇ ਵਿੱਚ ਇੱਕ ਚੇਤ ਆਂਦੀ ਹੋਵੇ।
ਹੂੰ। ਉਹ ਕਿਉਂ ਲਿਖਿਆ ਸੀ, ਉਹਦੀ ਵਜ੍ਹਾ ਮੈਂ ਦੱਸ ਸਕਦਾ?
ਚੇਤ ਚੇ ਹਾਂਜੀ, ਚੇਤਵਤੀ ਤੇਰਾਂ ਤੇਰਾਂ ਆਂਦੀ ਹੋਵੇ ਜਿਹਦੇ ਚ।
ਮੈਂ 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 ਵਜ੍ਹਾ ਦੱਸ ਸਕਦਾ?
ਨਹੀਂ ਨਹੀਂ, ਤੁਸੀਂ ਸਵਾਲ ਪੁੱਛਿਆ, ਮੈਂ ਜਵਾਬ ਦੇਣ ਦਿਓ।
ਠੀਕ ਹੈ, ਚਲੋ।
It is for me to answer.
ਹੂੰ।
ਤੁਹਾਡੇ ਕੋਲ ਕਾਰਨ ਥੋੜੀ ਪੁੱਛਣਾ, ਮੈਨੂੰ ਜਵਾਬ ਦੇਣ ਦਿਓ, ਤੁਸੀਂ ਆਪਣੀ ਵਾਰੀ ਤੇ ਬੋਲਣਾ।
ਤੁਸੀਂ ਨੋਟ ਕਰੋ ਕਿ ਕਿਹੜੀ ਤਰੀਕ ਨੂੰ ਆ ਰਹੀ ਹੈ।
ਜੀ।
ਗਿਆਰਾਂ ਅਪ੍ਰੈਲ ਉੱਨੀ ਸੌ ਉਨੱਤੀ।
ਗਿਆਰਾਂ
ਅਪ੍ਰੈਲ ਉੱਨੀ ਸੌ ਉਨੱਤੀ।
ਅਪ੍ਰੈਲ ਉੱਨੀ ਸੌ ਉਨੱਤੀ ਨੂੰ ਕੀ ਕਿਹੜੀ ਕੀ ਹੋਏਗਾ? ਚੇਤ ਵਧੀ ਤੇਰਾਂ।
ਚੇਤ ਵਧੀ ਚੇਤ ਵਧੀ ਤੇਰਾਂ।
ਜੀ।
ਤੁਸੀਂ ਸਵਾਲ ਪੁੱਛਿਆ ਨਾ ਕਿ ਚੌਦਾਂ ਮਾਰਚ ਉੱਨੀ ਸੌ ਚੌਦਾਂ ਮਾਰਚ ਵੀਹ ਸੌ ਉਨੱਤੀ ਤੋਂ ਤੇਰਾਂ ਮਾਰਚ ਵੀਹ ਸੌ ਤੀਹ ਦੇ ਦਰਮਿਆਨ ਦੀ ਕੋਈ ਤਰੀਕ ਦੱਸ ਦਿਓ ਜਿਹਦੇ ਵਿੱਚ ਚੇਤ ਵਧੀ ਤੇਰਾਂ ਆਉਂਦੀ ਹੋਵੇ, ਤੇ ਮੇਰਾ ਜਵਾਬ ਹੈ ਗਿਆਰਾਂ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਆ ਰਹੀ ਹੈ।
ਹੂੰ ਮੈਨੂੰ ਇੱਕ ਇੱਕ ਮਿੰਟ ਇੱਕ
ਹੁਣ ਦੱਸੋ ਹੁਣ ਕਿਸ ਤਰ੍ਹਾਂ ਆ ਰਹੀ?
ਮੈਂ ਇੱਕ ਮਿੰਟ 'ਚ ਇੱਕ ਇੱਕ ਹਾਂਜੀ, ਮੈਂ ਇੱਕ ਮਿੰਟ ਚੈੱਕ ਕਰਨਾ ਚਾਹਾਂਗਾ ਕਿ ਜੇ ਮੈਂ ਤੁਹਾਨੂੰ ਉਨੱਤੀ ਤੀਹ ਲਿਖ ਕੇ ਭੇਜਿਆ ਜਾਂ ਤੀਹ ਇਕੱਤੀ ਵਾ।
ਹਾਂਜੀ, ਕਰ ਲਓ।
ਇੱਕ ਮਿੰਟ ਮੈਂ ਚੈੱਕ ਕਰ ਲਿਆ।
ਇਹ ਮੈਂ ਤੁਹਾਡੇ ਕੋਲ ਕਰ ਦਿੰਦਾ ਸਰ, ਇਹ ਅਗਰ ਕੈਮਰੇ ਵਿੱਚ ਤੁਸੀਂ ਦੇਖ ਸਕਦੇ ਹੋ, ਦੇਖੋ।
ਇੱਕ ਇੱਕ ਮਿੰਟ ਇੱਕ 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 ਮਿੰਟ ਇੱਕ ਮਿੰਟ ਇੱਕ ਮਿੰਟ ਜੰਮੂ ਜੀ, ਇੱਕ ਮਿੰਟ
ਹਾਂਜੀ,
ਮੈਨੂੰ ਚੈੱਕ ਕਰ ਲੈਣ ਦਿਓ ਕਿ ਮੈਂ ਤਰੀਕ, ਹੋ ਸਕਦਾ ਕਿਸੇ ਵੇਲੇ ਮੇਰੇ ਕੋਲੋਂ ਟਾਈਪਿੰਗ ਦੇ ਵਿੱਚ ਵੀ ਮਿਸਟੇਕ ਹੋ ਗਈ ਹੋਵੇ, ਤੀਹ ਇਕੱਤੀ ਹੋਵੇ ਜਾਂ ਇੱਕ ਮਿੰਟ। ਮੈਂ ਉਧਰ ਤਰੀਕ ਜਿਹੜੀ ਤੁਹਾਨੂੰ ਦਿੱਤੀ ਆ ਉਹ ਹੈਗੀ ਆ ਪੰਜ ਸੌ ਇਕਾਹਠ ਦਾ ਆਪਾਂ ਵੇਖਣਾ ਆ, ਚੇਤ ਵਧੀ ਤੇਰਾਂ ਪੰਜ ਸੌ ਇਕਾਹਠ। ਇੱਕ ਮਿੰਟ ਜੀ, ਮੈਂ ਨਾ ਥੋੜ੍ਹਾ ਜਿਹਾ, ਹਾਂਜੀ, ਚੌਦਾਂ ਮਾਰਚ ਵੀਹ ਸੌ ਉਨੱਤੀ ਨੂੰ ਜੰਮੂ ਜੀ ਤੁਸੀਂ ਕਿਹਾ ਕਿ ਜਿਸ ਇੱਕ ਇੱਕ ਮਿੰਟ ਇੱਕ ਮਿੰਟ ਤੁਸੀਂ ਦੱਸੀ ਆ ਅਪ੍ਰੈਲ ਹੈ ਨਾ, ਗਿਆਰਾਂ ਅਪ੍ਰੈਲ
ਅਪ੍ਰੈਲ, ਗਿਆਰਾਂ ਅਪ੍ਰੈਲ ਬੁੱਧਵਾਰ ਹੈ ਸ਼ਾਇਦ ਉਸ ਦਿਨ।
ਗਿਆਰਾਂ ਅਪ੍ਰੈਲ ਵੀਹ ਸੌ ਉਨੱਤੀ।
ਹਾਂਜੀ,
ਹਾਂਜੀ, ਹੁਣ ਤੁਸੀਂ ਉਹਨੂੰ ਚੈੱਕ ਕੀਤਾ ਕਿ ਉਹ ਕਿਹੜੀ ਆ?
ਮੈਂ ਬੋਲ ਤਾਂ ਦਿੱਤਾ ਕਿਹੜੀ ਆ, ਹੁਣ ਚੈੱਕ ਹੀ ਕਰਾਂ।
ਉਹ ਮਲਮਾਸ ਹੈ।
ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਸਵਾਲ ਕਰਨ ਤੋਂ ਪਹਿਲੇ।
ਨਹੀਂ, ਮਲਮਾਸ ਹੈ, ਮਲਮਾਸ ਨੂੰ ਆਪਣਾ ਸ਼੍ਰੋਮਣੀ ਕਮੇਟੀ ਨਹੀਂ ਨਾ ਮਨਾਉਂਦੀ।
ਪਹਿਲੇ ਪਹਿਲੀ ਨਹੀਂ ਨਾ ਆਈ ਬਾਰਾਂ ਮਾਰਚ ਵਾਲੀ,
ਕਿਹੜੀ?
ਤੀਹ ਨੂੰ ਆਈ।
ਇੱਕ ਮਿੰਟ, ਜਿਹੜੀ ਉੱਥੇ ਆ ਰਹੀ ਉਹ ਮਲਮਾਸ ਆ, ਜਿਹੜੀ ਪਹਿਲਾਂ ਆ ਰਹੀ ਚੇਤਵਦੀ ਤੇਰਾਂ, ਮੈਂ ਤੁਹਾਨੂੰ ਦੱਸ ਦਿੰਦਾ।
ਹਾਂ,
ਜਿਹੜੀ ਚੇਤਵਦੀ ਤੇਰਾਂ ਤੁਸੀਂ ਕਹੀ ਆ
ਹਾਂਜੀ,
ਕਿ ਆ ਰਹੀ ਹੈ ਗਿਆਰਾਂ ਅਪ੍ਰੈਲ ਨੂੰ,
ਗਿਆਰਾਂ ਅਪ੍ਰੈਲ ਨੂੰ, ਹਾਂਜੀ ਹਾਂਜੀ।
ਹਾਂਜੀ, ਉਹ ਮਲਮਾਸ ਹੈ। ਤੇ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਕਿ ਸ਼੍ਰੋਮਣੀ ਕਮੇਟੀ ਮਲਮਾਸ ਦੇ ਵਿੱਚ ਕੋਈ ਗੁਰਪੁਰਬ ਨਹੀਂ ਮਨਾਉਂਦੀ।
ਉਹ ਉਹ ਨਹੀਂ ਮਨਾਉਂਦੀ, ਉਹ ਵੱਖਰੀ ਗੱਲ ਹੈ।
ਨਹੀਂ, ਗੱਲ ਵੱਖਰੀ ਨਹੀਂ ਆ।
ਉਹ ਇਹ ਮਲਮਾਸ ਹੈ ਜਾਂ ਨਹੀਂ ਹੈ, ਇਹ ਵੀ ਵੱਖਰੀ ਗੱਲ ਹੈ, ਮੈਨੂੰ ਨਹੀਂ ਪਤਾ ਇਹਦਾ ਮਲਮਾਸ ਹੈ ਕਿ ਨਹੀਂ। ਇੱਕ ਬਾਰਾਂ ਮਾਰਚ ਨੂੰ ਆ ਰਹੀ, ਇੱਕ ਬਾਰਾਂ ਮਾਰਚ ਨੂੰ ਆ ਰਿਹਾ, ਉਹ ਕੀ ਹੈ?
ਜੇ ਤੁਹਾਨੂੰ ਪਤਾ ਨਹੀਂ, ਵੇਖੋ, ਜੇ ਬਾਰਾਂ ਮਾਰਚ ਨੂੰ ਕਿਹੜਾ ਆ ਰਿਹਾ?
ਬਾਰਾਂ ਮਾਰਚ ਨੂੰ ਵੀ ਆ ਰਹੀ ਇਸੇ ਸਾਲ।
ਬਾਰਾਂ ਮਾਰਚ ਨੂੰ ਤਾਂ ਆ ਰਹੀ ਆ, ਉਹ ਪੰਜ ਸੌ ਸੱਠ ਚ ਆ ਰਹੀ ਆ।
ਸਰ, ਜੇ ਤੁਸੀਂ ਚੰਨ ਸੂਰਜੀ ਨੂੰ ਮਿਲਾ ਕੇ ਚੱਲੋਗੇ ਤਾਂ ਤੁਸੀਂ ਅੱਡੋ ਅੱਡ ਕਰਕੇ ਕਿਸ ਤਰ੍ਹਾਂ ਚੱਲੋਗੇ?
ਸ਼੍ਰੋਮਣੀ ਕਮੇਟੀ ਦਾ ਸਾਲ ਕਿਸ ਦਿਨ ਸ਼ੁਰੂ ਹੁੰਦਾ? ਪੰਜ ਸੌ ਇਕਾਹਠ ਕਿਸ ਦਿਨ ਸ਼ੁਰੂ ਹੋਏਗਾ?
ਸੂਰਜੀ ਸਾਲ ਦੀ ਗੱਲ ਕਰੋ, don't ਕਨਫਿਊਜ਼ ਸੂਰਜੀ ਸਾਲ ਵਿਦ ਸੋਲਰ।
ਸ਼੍ਰੋ ਸ਼੍ਰੋਮਣੀ ਇੱਕ ਸ਼੍ਰੋਮਣੀ ਕਮੇਟੀ ਦੇ ਕੈਲੰਡਰ ਦਾ ਪੰਜ ਸੌ ਇਕਾਹਠ ਕਿਸ ਦਿਨ ਸ਼ੁਰੂ ਹੋਣਾ ਹੈ?
ਸੂਰਜੀ ਸਾਲ ਪੁੱਛ ਰਹੇ ਹੋ ਕਿ ਚੰਨ ਸੂਰਜੀ ਸਾਲ?
ਸ਼੍ਰੋਮਣੀ ਕਮੇਟੀ ਦੇ ਕੈਲੰਡਰ ਦਾ ਸਾਲ ਕਿਸ ਦਿਨ ਸ਼ੁਰੂ ਹੁੰਦਾ, ਕਿਸ ਦਿਨ ਮਨਾਉਂਦੀ ਸ਼੍ਰੋਮਣੀ ਕਮੇਟੀ?
ਉਹ ਸੰਮਤ ਸੰਮਤ ਇੱਕ ਆਪਣਾ ਚੌਦਾਂ ਮਾਰਚ ਤੋਂ।
ਚੌਦਾਂ ਮਾਰਚ ਨੂੰ, ਠੀਕ ਹੈ।
ਹਾਂਜੀ ਹਾਂਜੀ
ਚੌਦਾਂ ਮਾਰਚ ਵੀਹ ਸੌ ਉਨੱਤੀ ਨੂੰ ਸ਼੍ਰੋਮਣੀ ਕਮੇਟੀ ਦਾ ਸੰਮਤ ਸ਼ੁਰੂ ਹੋਣਾ ਹੈ।
ਹਾਂ ਠੀਕ ਹੈ।
ਤੇਰਾਂ ਮਾਰਚ ਵੀਹ ਸੌ ਤੀਹ ਤੱਕ ਚੱਲਣਾ ਹੈ।
ਹਾਂਜੀ
ਉਹਦੇ ਵਿੱਚ ਜਿਹੜਾ ਚੇਤਵਦੀ ਤੇਰਾਂ ਉਹ ਮਲਮਾਸ ਵਾਲੀ ਆਉਂਦੀ, ਦੂਜੀ ਨਹੀਂ ਆਉਂਦੀ।
ਹਾਂਜੀ। ਉਹ ਦੂਜੀ ਕਦੋਂ?
ਤੇ ਸ਼੍ਰੋਮਣੀ ਕਮੇਟੀ ਮਲਮਾਸ ਮਨਾਉਂਦੀ ਨਹੀਂ,
ਇੱਕ ਮਿੰਟ, ਦੂਜੀ ਕਦੋਂ ਆਉਂਦੀ ਹੈ?
ਦੂਜੀ ਪਹਿਲਾਂ ਲੰਘ ਜਾਂਦੀ ਹੈ,
ਹਾਂਜੀ,
ਦੂਜੀ ਪਹਿਲਾਂ ਲੰਘ ਜਾਂਦੀ ਸਾਲ ਤੋਂ,
ਹਾਂ, ਉਦੋਂ ਬਣਾਇਆ ਜਾਂਦਾ।
ਤੇ ਉਹ ਫਿਰ ਪਿਛਲੇ ਸਾਲ 'ਚ ਮਨਾਇਆ ਗਿਆ ਨਾ, ਸੱਠ 'ਚ ਦੋ ਵਾਰੀ ਹੋ ਗਿਆ। ਇਹੋ ਤਾਂ ਸਵਾਲ ਸੀ।
ਨਿਯਮ ਹੈ ਨਾ,
ਕੀ ਨਿਯਮ ਹੈ?
ਰੂਲ ਹੈ ਨਾ ਚੰਨ ਸੂਰਜੀ ਕੈਲੰਡਰ ਦਾ ਇਹ।
ਰੂਲ ਮਤਲਬ ਵੇਖੋ,
ਹਾਂ ਵਿਖਾਓ।
ਤੁਸੀਂ ਕੰਨੂ ਪਿੱਲੇ ਦੀ ਵੀ ਗੱਲ ਕੀਤੀ ਆ, Pal Singh Purewal ਦੀ ਵੀ ਕੀਤੀ ਆ ਤੇ ਸਿਵਲ ਐਂਡ ਦੀਕਸ਼ਿਤ ਦੀ ਵੀ ਕੀਤੀ ਆ, ਠੀਕ ਹੈ।
ਬਿਲਕੁਲ।
ਹੁਣ ਤੱਕ ਕੈਲੰਡਰਾਂ ਦੇ ਵਿੱਚ ਹਜ਼ਾਰਾਂ ਹੀ ਸੋਧਾਂ ਹੋਈਆਂ ਨੇ, ਉਹ ਸੋਧਾਂ ਕਿਉਂ ਕੀਤੀਆਂ ਜਾਂਦੀਆਂ ਨੇ?
ਹਾਂਜੀ, ਮੈਨੂੰ ਪੁੱਛ ਰਹੇ ਹੋ?
ਹਾਂਜੀ, ਮੈਂ ਤੁਹਾਨੂੰ ਪੁੱਛ ਰਿਹਾ ਵੀ ਸੋਧਾਂ ਕਿਉਂ ਕੀਤੀਆਂ ਜਾਂਦੀਆਂ ਨੇ ਕੈਲੰਡਰ 'ਚ?
ਇੱਕ ਮਿੰਟ ਸਰ, ਹੋਲਡ ਕਰਨਾ। ਹੈਲੋ, ਹਾਂ ਮੈਂ ਘਰ ਥੋੜਾ ਕੰਮ ਜ਼ਰੂਰੀ ਹੈ। ਹਾਂਜੀ,
ਹਾਂ, ਮੇਰਾ ਸਵਾਲ ਹੈ ਕਿ ਕੈਲੰਡਰਾਂ ਦੇ ਵਿੱਚ ਸੋਧਾਂ ਕਿਉਂ ਕੀਤੀਆਂ ਜਾਂਦੀਆਂ ਨੇ,
ਜ਼ਰੂਰਤ ਦੇ ਮੁਤਾਬਕ।
ਜ਼ਰੂਰਤ ਕਿਉਂ ਪੈਂਦੀ ਆ?
ਕਿਉਂਕਿ ਐਡਜਸਟਮੈਂਟਸ ਲੋੜ ਪੈਂਦੀ ਐਡਜਸਟਮੈਂਟ ਦੀ। ਚੰਨ ਸੂਰਜ ਦੀ ਜ- ਤਾਂ ਚਾਲ ਜਿਹੜੀ ਹੈ ਉਹ ਯੂਨੀਫਾਰਮ ਨਹੀਂ ਹੈ।
ਨਹੀਂ ਨਹੀਂ, ਉਹ ਨਹੀਂ,
ਇਹ ਚੰਨ ਦੀ ਧਰਤੀ ਦੀ ਚਾਲ ਯੂਨੀਫਾਰਮ ਨਹੀਂ ਹੈ।
ਉਹ ਉਹ ਨਹੀਂ, ਸੋਧਾਂ ਦਾ ਮਤਲਬ ਜਿਵੇਂ ਬਿਕਰਮੀ ਕੈਲੰਡਰ ਨੂੰ ਸੂਰਿਆ ਸਿਧਾਂਤ ਤੋਂ ਬਦਲ ਕੇ ਦ੍ਰਿਕ ਤੇ ਲਿਆਂਦਾ ਗਿਆ, ਉਹ ਕਿਉਂ ਕਰਨਾ ਪਿਆ?
ਹਾਂਜੀ ਹਮ, ਹਾਂਜੀ। ਦੇਖੋ, ਮੈਂ ਤਾਂ ਤੁਹਾਨੂੰ ਇਹਦੇ ਵੀ ਤੁਹਾਡਾ ਗਿਲਾ, ਇਹ ਜਿਹੜਾ ਕੁਐਸਚਨ ਹੈ ਨਾ, ਉਹ ਲਾ ਦਿੰਦਾ।
ਨਹੀਂ ਨਹੀਂ, ਇਸ ਜਾਂ ਇੱਕ ਮਿੰਟ, ਹਾਂ, ਜਾਂ ਜਾਂ ਗ੍ਰਿਗੋਰੀਅਨ ਕੈਲੰਡਰ ਨੂੰ ਜੂਲੀਅਨ ਨੂੰ ਸੋਧ ਕੇ ਗ੍ਰਿਗੋਰੀਅਨ 'ਚ ਕਿਉਂ ਬਦਲਿਆ ਗਿਆ, ਜਾਂ ਕਿੰਨੇ ਵੀ ਕੈਲੰਡਰਾਂ 'ਚ ਕਿੰਨੀਆਂ ਸੋਧਾਂ ਹੋਈਆਂ ਹੁਣ ਤੱਕ।
ਹਾਂ, ਦੱਸ ਦੇਣਾ, ਦੱਸ ਦੇਣਾ, ਦੱਸ ਦੇਣਾ ਮੈਂ ਦੱਸ ਦੇਣਾ ਮੈਂ। ਜੂ- ਜੂਲੀਅਨ
ਉਹ ਸੋਧ ਕਰਨ ਦੀ ਲੋੜ ਤਾਂ ਪੈਂਦੀ ਹੈ ਕਿ ਕੈਲੰਡਰ ਦੇ ਵਿੱਚ ਕੋਈ ਗਲਤੀ ਹੁੰਦੀ ਹੈ। ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਵੇਖੋ, ਉਸ ਤੋਂ ਪਹਿਲਾਂ ਉਸ ਸੋਧ ਤੋਂ ਪਹਿਲਾਂ ਜਿਹੜਾ ਕੈਲੰਡਰ ਬਣਦਾ ਉਹ ਨਿਯਮਾਂ ਮੁਤਾਬਕ ਹੀ ਬਣਦਾ ਹੈ।
ਜ਼ਰੂਰਤ ਦੇ ਮੁਤਾਬਕ। ਹਾਂਜੀ ਹਾਂਜੀ ਹਾਂਜੀ।
ਪਰ ਸਮਾਂ ਆਉਣ ਤੇ ਪਤਾ ਲੱਗਦਾ ਕਿ ਉਹਨਾਂ ਨਿਯਮਾਂ ਦੇ ਬਾਵਜੂਦ ਕੋਈ ਗਲਤੀ ਹੈ ਤੇ ਉਹਨੂੰ ਸੁਧਾਰਨ ਵਾਸਤੇ ਸੋਧ ਦੀ ਲੋੜ ਹੈ।
ਹੂੰ
ਠੀਕ ਹੈ, ਇਹ ਨਹੀਂ ਕਿ ਜਿਹੜੀ ਗਲਤੀ ਨਿਯਮਾਂ ਮੁਤਾਬਕ ਹੈ ਤੇ ਉਹ ਗਲਤੀ ਨਹੀਂ ਹੋਊਗੀ, ਉਹ ਗਲਤੀ ਹੀ ਕੰਸੀਡਰ ਕੀਤੀ ਜਾਊਗੀ, ਤਾਂ ਹੀ ਸੋਧ ਦੀ ਲੋੜ ਪੈਂਦੀ ਹੈ।
ਹੂੰ
ਜਦੋਂ ਤੁਸੀਂ ਕਹਿ ਤਾ ਕਿ ਜੇ ਪੰਜ ਸੌ ਇਕਾਹਠ 'ਚ ਨਹੀਂ ਆ ਰਿਹਾ ਤੇ ਨਿਯਮਾਂ ਮੁਤਾਬਕ ਨਹੀਂ ਆ ਰਿਹਾ, ਇਹ ਇੱਕ ਗਲਤੀ ਹੈ ਤੇ ਇਹਨੂੰ ਸੋਧਣ ਦੀ ਲੋੜ ਹੈ।
ਤੇ ਤੁਸੀਂ ਇੱਕ ਚੀਜ਼ ਦੱਸੋ, ਨਹੀਂ ਗਲਤੀ ਹੈ, ਇਹ ਤੁਹਾਡਾ ਕਹਿਣਾ ਨਾ ਗਲਤੀ ਹੈ, ਐਕਸਪਰਟ ਜਿੰਨੇ ਉਹ ਕਹਿ ਰਹੇ ਨੇ ਗਲਤੀ ਨਹੀਂ ਹੈ।
ਹਾਂ,
ਤੁਹਾਨੂੰ ਹੁਣ ਕੱਦੂ ਖਾਣਾ, ਤੁਹਾਨੂੰ ਕੱਦੂ ਟੇਸਟੀ ਨਾ ਲੱਗੇ, ਤੁਹਾਨੂੰ ਕੱਦੂ ਖਾਣਾ ਟੇਸਟੀ ਨਾ ਲੱਗੇ ਤੇ ਤੁਸੀਂ ਸਾਰਿਆਂ ਨੂੰ ਥੋੜ੍ਹੀ ਕਹੋਗੇ ਕਿ ਕੱਦੂ ਟੇਸਟੀ ਨਹੀਂ ਹੁੰਦਾ।
ਐਕਸਪਰਟ ਇਦਾਂ ਹੀ ਕਹਿੰਦੇ ਹੁੰਦੇ ਆ, ਜਿੰਨਾ ਚਿਰ ਵੇਖੋ ਜਿਹੜੇ ਐਕਸਪਰਟ ਹੁੰਦੇ ਆ ਨਾ, ਕਿਸੇ ਕਿਸੇ ਵੀ ਸੋਧ ਤੋਂ ਪਹਿਲਾਂ ਐਕਸਪਰਟ ਜਿਹੜੇ ਆ ਉਹ ਇੱਕ ਰਾਏ ਨਹੀਂ ਬਣਦੇ। ਇਹ ਇਹ ਸ਼ੁਰੂ ਤੋਂ ਚੱਲਦਾ ਹੁੰਦਾ, ਦੋਵੇਂ ਪੱਖ ਹੁੰਦੇ ਆ, ਦੋਵੇਂ ਪੱਖ ਹੁੰਦੇ ਆ ਜੀ।
ਮੈਂ ਤਿੰਨ ਤਿੰਨ ਐਕਸਪਰਟ ਦੱਸੂਗਾ, ਮੈਂ ਤਿੰਨ ਐਕਸਪਰਟ ਦੱਸ ਮੈਂ ਤਿੰਨ ਐਕਸਪਰਟ।
ਇੱਕ ਮਿੰਟ, ਕਿ ਕਿੰਨੇ ਵੀ ਦੱਸਿਆ, ਜਿਸ ਦਿਨ ਗ੍ਰਿਗੋਰੀਅਨ ਕੈਲੰਡਰ ਬਣਿਆ ਦੋ ਸੌ ਸਾਲ ਤੱਕ ਸਮਾਂ ਲੱਗ ਗਿਆ, ਹੁਣ ਤੱਕ ਈਵਨ ਵੀਹਵੀਂ ਸਦੀ ਤੱਕ ਉਹਨੂੰ ਕਈ ਦੇਸ਼ਾਂ ਨੇ ਐਕਸੈਪਟ ਨਹੀਂ ਕੀਤਾ।
ਹਾਂਜੀ। ਹੂੰ ਹੂੰ
ਵਿਰੋਧ ਤਾਂ ਹੁੰਦਾ ਆ, ਪਰ ਜਿਸ ਚੀਜ਼ ਦੀ ਲੋੜ ਹੁੰਦੀ, ਜਿਸ ਗਲਤੀ ਨੂੰ ਸੁਧਾਰਨਾ ਹੁੰਦਾ, ਉਹ ਸੁਧਾਰ ਦੀ ਲੋੜ ਪੈਂਦੀ ਹੈ ਗਲਤੀ ਦੇ ਕਰਕੇ। ਇਹ ਵੀ ਇੱਕ ਗਲਤੀ ਹੈ।
ਇਹ ਗਲਤੀ ਨਹੀਂ ਹੈ,
ਵੇਖੋ ਹੁਣ ਮੰਨ ਲਓ ਮੰਨ ਲਓ ਇਦਾਂ ਦਾ ਕੋਈ, ਹਾਂ, ਇਹ ਇਦਾਂ ਦਾ ਕੋਈ ਸਮਾਂ ਨਹੀਂ, ਤੁਸੀਂ ਜੰਮੂ ਜੀ ਹੁਣ ਨਾ ਇੱਕ ਚੱਕਰ ਪਤਾ ਕੀ ਹੈ, ਤੁਸੀਂ ਉਸ ਕੈਲੰਡਰ ਦੀ ਪੈਰਵਾਈ ਕਰ ਰਹੇ ਹੋ ਇੱਕ ਫੇਅਰਨੈਸ ਤੋਂ ਲਾਂਭੇ ਜਾ ਕੇ ਕਿ ਮੈਂ ਕਰਨੀ ਕਰਨੀ, ਭਾਵੇਂ ਗਲਤੀ ਮੈਂ ਨਹੀਂ ਐਕਸੈਪਟ ਕਰਾਂਗਾ।
ਤੁਹਾਨੂੰ ਚੰਗੀ ਨਹੀਂ ਲੱਗ ਰਹੀ, ਤੁਹਾਨੂੰ ਚੰਗੀ ਨਹੀਂ ਲੱਗ ਰਹੀ ਕਿਉਂਕਿ ਤੁਸੀਂ ਪਰਤਾਂ ਦੇ ਚੱਕਰ 'ਚ ਪਏ ਹੋ। ਹਾਂ, ਗਲਤੀ ਹੈ ਹੀ ਨਹੀਂ ਤੇ ਕਰਾਂ ਕਿੱਥੋਂ?
ਹਾਂ ਚਲੋ ਠੀਕ ਹੈ, ਸਰੋਤਿਆਂ ਨੂੰ ਪਤਾ ਲੱਗ ਗਿਆ ਕਿ ਪੰਜ ਸੌ ਇਕਾਹਠ ਦੇ ਵਿੱਚ ਤੁਸੀਂ ਪਤਾ ਕਿਉਂ ਮੈਂ ਕਹਿ ਰਿਹਾ,
ਹਾਂਜੀ।
ਜਿਸ ਦਿਨ Pal Singh Purewal ਨੇ ਇਹ ਉਦਾਹਰਨ ਦਿੱਤੀ ਸੀ ਨਾ ਕਿ ਇੱਕ ਸਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਦੋ ਵਾਰੀ ਆਉਂਦਾ ਹੈ ਤੇ ਕਦੀ ਨਹੀਂ ਆਉਂਦਾ, ਤੇ ਮੈਂ ਵੀ ਤੁਹਾਡੇ ਨਾਲ ਸਹਿਮਤ ਹੋਇਆ ਸੀ ਵੀ ਇਹ ਉਦਾਹਰਨ ਨਹੀਂ ਸੀ ਦੇਣੀ ਚਾਹੀਦੀ, ਉਹਨਾਂ ਨੂੰ ਉਦਾਹਰਨ ਬਿਕਰਮੀ ਕੈਲੰਡਰ ਚੋਂ ਦੇਣੀ ਚਾਹੀਦੀ ਸੀ।
ਹੂੰ ਹੂੰ
ਬਿਕਰਮੀ ਕੈਲੰਡਰ 'ਚ ਉਦਾਹਰਨਾਂ ਹੈਗੀਆਂ ਨੇ ਇੱਦਾਂ ਦੀਆਂ ਮੌਜੂਦ ਨੇ।
ਹੂੰ
ਪਰ ਜਦੋਂ ਆਪਾਂ ਪਿਛਲਾ ਪ੍ਰੋਗਰਾਮ ਕੀਤਾ, ਦੋ ਘੰਟਿਆਂ ਦੇ ਬਾਵਜੂਦ ਮੈਂ ਤੁਹਾਨੂੰ ਸਵਾਲ ਹੀ ਨਹੀਂ ਸਮਝਾ ਸਕਿਆ, ਤੇ ਮੈਨੂੰ Pal Singh Purewal ਹੋਰੀਂ ਬਿਲਕੁਲ ਸਹੀ ਲੱਗੇ ਕਿ ਉਹਨਾਂ ਨੇ ਉਹ ਐਗਜ਼ਾਮਪਲ ਲਈ ਜਿਹੜੀ ਸੌਖੀ ਸਮਝ ਆ ਜਾਵੇ, ਕਿਉਂਕਿ ਇਹ ਐਗਜ਼ਾਮਪਲ ਸਮਝਾਉਣੀ ਬੜੀ ਔਖੀ ਆਮ ਬੰਦੇ ਨੂੰ, ਤੁਹਾਡੇ ਵਰਗੇ ਐਕਸਪਰਟ ਨੂੰ ਸਮਝ ਨਹੀਂ ਸੀ ਆ ਰਹੀ ਤੇ ਆਮ ਬੰਦੇ ਨੂੰ ਕਿੱਥੋਂ ਆਏਗੀ।
ਉਹ ਇਸ ਵਾਸਤੇ ਨਾ ਨਾ ਨਹੀਂ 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 ਨਹੀਂ, ਤੁਸੀਂ ਇਸ ਵਾਸਤੇ ਤੁਹਾਨੂੰ ਟਾਈਮ ਲੱਗ ਗਿਆ ਕਿਉਂਕਿ ਮੈਂ ਤੁਹਾਨੂੰ ਬੜੀ ਮਿਹਨਤ ਕੀਤੀ ਸੀ ਕਿ ਤੁਸੀਂ ਈਅਰ ਅੰਗਰੇਜ਼ੀ ਸਾਲ ਨਾਲ ਲਿਖ ਦਿਓ, ਪਰ ਤੁਸੀਂ ਤ- ਜਲੇਬੀ ਪਾ ਕੇ ਪੁੱਛਣਾ ਚਾਹੁੰਦੇ ਸੀ ਸਵਾਲ।
ਨਹੀਂ ਨਹੀਂ, ਮੈਂ ਤੁਹਾਨੂੰ ਕਲੀਅਰ ਲਿਖ ਕੇ ਦਿੱਤਾ।
ਦੱਸਿਆ।
ਤੁਸੀਂ ਤੁਸੀਂ ਉਸ ਉਸ ਪ੍ਰੋਗਰਾਮ ਨੂੰ ਸੁਣਿਓ, ਮੈਂ ਉਹ 'ਚ ਵੀ ਅੰਗਰੇਜ਼ੀ ਤਰੀਕਾਂ ਦੱਸਦਾ ਰਿਹਾ।
ਤੁਹਾਡੀ ਮਦਦ ਮੰਗਣੀ ਪਈ, ਰਿਕੁਐਸਟ ਕਰਕੇ ਹੱਥ ਜੋੜ ਕੇ ਕਿ ਮੇਰੀ ਮਦਦ ਕਰ ਦਿਓ, ਮੈਨੂੰ ਈਸਵੀ ਦੱਸ ਦਿਓ।
ਮੈਂ ਤੁਹਾਨੂੰ ਈਸਵੀ ਦੱਸਿਆ ਸੀ, ਚੇਤਾ?
ਤੇ ਦੱਸਿਆ ਤੇ ਉਸ ਤੋਂ ਬਾਅਦ ਆ ਗਿਆ ਮੇਰਾ ਜਵਾਬ।
ਨਹੀਂ ਨਹੀਂ, ਉਸ ਪ੍ਰੋਗਰਾਮ ਦੇ ਵਿੱਚ ਵੀ ਦੱਸਿਆ ਸੀ।
ਨਾ, ਉਸ ਪ੍ਰੋਗਰਾਮ ਵਿੱਚ ਤੁਸੀਂ ਨਹੀਂ ਸੀ ਦੱਸ ਰਹੇ।
ਚਲੋ ਤੁਸੀਂ ਸੁਣ ਲਿਓ। ਮੈਂ ਸਰੋਤਿਆਂ ਨੂੰ ਕਹੂੰਗਾ ਕਿ ਜਿਹੜਾ ਮੱਘ ਦੇ ਬੋਲ ਟੀਵੀ ਦੇ ਉੱਤੇ ਦਸ ਗਿਆਰਾਂ ਨੰਬਰ ਪ੍ਰੋਗਰਾਮ ਜਿਹੜਾ ਦੋ ਘੰਟੇ ਬਾਰਾਂ ਮਿੰਟ ਦਾ ਆ, ਉਹਦੇ 'ਚ ਸੁਣ ਲਿਓ। ਮੈਂ ਅੰਗਰੇਜ਼ੀ ਤਰੀਕ ਵੀ ਜੰਮੂ ਜੀ ਨੂੰ ਕੱਢ ਕੇ ਦੱਸੀ ਸੀ ਵੀ ਇਹਦੇ ਦਰਮਿਆਨ ਦੱਸੋ ਵੀ ਚੇਤਵਾਦੀ ਤੇਰਾਂ ਕਿੱਥੇ ਹੈ। ਤੁਸੀਂ ਸੁਣ ਲਿਓ ਜੰਮੂ ਜੀ, ਪ੍ਰੋਗਰਾਮ ਪਿਆ ਹੋਇਆ ਆਨਲਾਈਨ।
ਇੱਕ ਬੇਨਤੀ ਛੋਟੀ ਜਿਹੀ ਕਰ ਰਿਹਾ, ਇੱਕ ਬੇਨਤੀ ਛੋਟੀ।
ਹਾਂਜੀ।
ਦੇਖੋ, ਤੁਹਾਨੂੰ ਪਤਾ ਹੈ, ਮੈਨੂੰ ਵੀ ਪਤਾ ਹੈ ਕਿ ਚੰਦਰਮੀ ਸਾਲ ਸੂਰਜੀ ਸਾਲ ਨਾਲੋਂ ਛੋਟਾ ਹੁੰਦਾ ਤੇ ਤਿੰਨ ਸੌ ਚੁਰੰਜਾ ਦਿਨ ਦਾ ਹੁੰਦਾ।
ਹੂੰ।
ਲਗਭਗ ਅਸੀਂ ਉਹ ਫ੍ਰੈਕਸ਼ਨਸ ਵਿੱਚ ਨਹੀਂ ਆਉਂਦੇ।
ਹੂੰ।
ਤੇ ਸੂਰਜੀ ਸਾਲ ਤਿੰਨ ਸੌ ਪੈਂਹਠ ਦਿਨ ਦਾ ਹੁੰਦਾ।
ਹੂੰ।
ਸਾਨੂੰ ਇਹ ਵੀ ਪਤਾ ਕਿ ਹਰ ਤੀਸਰੇ ਸਾਲ ਜਾ ਕੇ ਮਲ ਮਾਸ ਜਿਹੜਾ ਐਕਸਟਰਾ ਮੰਥ ਜਿਹੜਾ ਉਹਨਾਂ ਨੂੰ ਵਿੱਚ ਪਾਣਾ ਪੈਂਦਾ।
ਪਾਉਣਾ ਪੈਂਦਾ।
ਜਿਹੜੇ ਐਕਸਟਰਾ ਮੰਥ ਵਿੱਚ ਪਾਉਂਦੇ ਨਾ, ਤੇ ਨੈਚੁਰਲੀ ਤਿੰਨ ਸੌ ਚੁਰੰਜਾ ਸਾਲ ਵਿੱਚ ਜਿਹੜੇ ਅਸੀਂ ਤੀਹ ਦਿਨ ਜਾਂ ਉਨੱਤੀ ਦਿਨ ਐਕਸਟਰਾ ਪਾਵਾਂਗੇ ਤੇ ਉਹ ਤਿੰਨ ਸੌ ਤਰਾਸੀ ਜਾਂ ਚੁਰਾਸੀ ਦਿਨ ਬਣ ਜਾਣਗੇ, ਬਣ ਜਾਣਗੇ ਨਾ। ਚੰਦਰਮੀ ਸਾਲ ਤਿੰਨ ਸੌ ਚੁਰਾਸੀ ਪਚਾਸੀ ਦਿਨ ਦਾ ਹੋ ਜਾਏਗਾ। ਜਦ ਇਹ ਤੁਹਾਨੂੰ ਪਤਾ ਹੈ ਇਹ ਗੱਲ ਬੇਸਿਕ ਊੜਾ ਐੜਾ ਇਹ ਗੱਲ ਪਤਾ ਤੁਹਾਨੂੰ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਕਿ ਜਿਸ ਵੇਲੇ ਵੀ ਤਿੰਨ ਸੌ ਤਰਾਸੀ ਚੁਰਾਸੀ ਦਿਨ ਬਣਨਗੇ ਤੇ ਉਹ ਸੋਲਰ ਈਅਰ ਤੋਂ ਬਾਹਰ ਜਾਣਗੇ ਤੇ ਚੰਨ ਸੂਰਜੀ ਸਕੀਮ ਦੇ ਵਿੱਚੋਂ ਇਕੱਠੇ ਰਹਿਣਗੇ।
ਵੇਖੋ,
ਤੇ ਇਹਨਾਂ ਸਵਾਲਾਂ ਦਾ ਮਤਲਬ ਕੀ ਹੈ?
ਇਹਦੇ ਚ ਮੁਸ਼ਕਲ ਕੀ ਹੈ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਮੰਨ ਲਓ ਵੀ ਇੱਕ ਸਾਲ ਦੇ ਵਿੱਚ, ਜਿੱਦਾਂ ਹੁਣ ਮੈਨੂੰ ਯਾਦ ਨਹੀਂ ਵੀ ਕਿੰਨਵਾਂ ਕਿੰਨੇ ਸੌ ਕਿੰਨਵਾਂ ਪੁਰਬ ਆ ਰਿਹਾ, ਸ਼੍ਰੋਮਣੀ ਕਮੇਟੀ ਦਾ ਕੈਲੰਡਰ ਛਪਿਆ ਤੇ ਉਸ ਕੈਲੰਡਰ ਦੇ ਇੱਕ ਸਾਲ ਦੇ ਵਿੱਚ ਉਹ ਸੱਤਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਦਿਹਾੜਾ ਮਨਾਏਗੀ ਤੇ ਲਿਖੇਗੀ ਵੀ ਇੰਨੇ ਸੌ ਇੰਨੇ ਸਾਲਵਾਂ ਅਸੀਂ ਮਨਾ ਰਹੇ ਹਾਂ।
ਠੀਕ ਹੈ।
ਇੰਨੇ ਸੌ ਇੰਨੇ ਸਾਲ ਹੋ ਗਏ ਆ।
ਮੰਨ ਲਓ, ਹੈ ਨਾ?
ਮੰਨ ਲਓ ਨਹੀਂ ਹੋਏਗਾ ਇਦਾਂ, ਹੋਣਾ ਹੈ।
ਸਥਿਤੀ ਨਹੀਂ ਹੈ, ਹਾਈਪੋਥੈਟੀਕਲ ਪੋਜੀਸ਼ਨ ਤੁਸੀਂ ਕ੍ਰੀਏਟ।
ਹਾਈਪੋਥੈਟੀਕਲ ਨਹੀਂ ਹੈ, ਹੋਣੀ ਹੈ। ਮੈਂ ਤਰੀਕਾਂ ਦੱਸ ਦਿੱਤੀਆਂ ਤੁਹਾਨੂੰ ਵੀ ਇਸ ਸਾਲ 'ਚ ਹੋਣੀ ਜਾ ਕੇ ਹੋਰ ਚਾਰ ਸਾਲਾਂ ਨੂੰ ਉਨੱਤੀ ਦੇ ਵਿੱਚ ਹੋਣਾ ਹੈ। ਪੰਜ ਸੌ ਪੰਜ ਸੌ ਸੱਠ ਦੇ ਵਿੱਚ ਅਸੀਂ ਮਨਾਉਣਾ ਹੈ ਤੇ ਪੰਜ ਸੌ ਸੱਠ 'ਚ ਕਹਿਣਾ ਵੀ ਆ ਪੰਜ ਸੌ ਸੱਠ ਹੈ ਤੇ ਇੰਨੇ ਸਾਲ ਹੋ ਗਏ ਨੇ। ਪੰਜ ਸੌ ਸੱਠ 'ਚ ਅਸੀਂ ਦੂਜੀ ਵਾਰ ਮਨਾਉਣਾ ਤੇ ਅਸੀਂ ਕਹਿਣਾ ਐਨਵਾਂ ਮਨਾ ਰਹੇ ਉਸੇ ਸਾਲ 'ਚ ਵੀ ਇੰਨੇ ਉਹਨੇ ਸਾਲ, ਵੇਖੋ ਉਹਨੇ ਸਾਲ ਨਹੀਂ ਹੋਣੇ, ਪਰ ਜੇ ਅਸੀਂ ਉਸ ਤੋਂ ਅਗਲਾ ਮਨਾਉਣਾ ਹੋਊਗਾ ਅਗਲੇ ਸਾਲ ਦੇ ਵਿੱਚ, ਮੰਨ ਲਓ ਉੱਥੇ ਕੋਈ ਸ਼ਤਾਬਦੀ ਆ ਜਾਂਦੀ ਹੈ ਤੇ ਉਹ ਸ਼ਤਾਬਦੀ ਅਸੀਂ ਪੂਰੇ ਸਹੀ ਸਮੇਂ ਤੇ ਨਹੀਂ ਮਨਾਵਾਂਗੇ, ਅਸੀਂ ਇੱਕ ਸਾਲ ਉਸ ਤੋਂ ਪਹਿਲਾਂ ਜਾਂ ਇਸ ਇੱਕ ਸਾਲ ਬਾਅਦ ਚ ਮਨਾਵਾਂਗੇ ਇਹਨੂੰ। ਅੱਛਾ, ਇਹਦਾ ਮੂਲ ਗਲਤੀ ਕਿੱਥੇ ਹੈ? ਗਲਤੀ ਇੱਥੇ ਆ, ਜਿਹੜਾ ਹਿੰਦੂਇਜ਼ਮ ਵਾਲਿਆਂ ਦੇ ਕੋਲ ਕੈਲੰਡਰ ਹੈ, ਉਹਨਾਂ ਦੇ ਕੋਲ ਇੱਕ ਪ੍ਰੋਬਲਮ ਹੈ ਕਿ ਉਹਨਾਂ ਦੇ ਪੁਰਾਣੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਰਾਮ ਨੌਮੀ ਆ, ਪਰ ਉਹਨਾਂ ਨੂੰ ਨਹੀਂ ਪਤਾ ਵੀ ਇਹ ਕਦੋਂ ਸੀ ਤੇ ਇਹਦੀ ਸੂਰਜੀ ਤਰੀਕ ਕਿਹੜੀ ਆ, ਉਹਨਾਂ ਨੂੰ ਸੰਮਤ ਨਹੀਂ ਪਤਾ।
ਉਹ ਕਹਿੰਦੇ ਕਿ ਜਨਮ ਅਸ਼ਟਮੀ ਹੈ ਕ੍ਰਿਸ਼ਨ ਜੀ ਦੀ, ਪਰ ਉਹਨਾਂ ਨੂੰ ਪਤਾ ਨਹੀਂ ਵੀ ਕਿਹੜੇ ਸੰਨ 'ਚ ਹੈ ਤੇ ਸੂਰਜੀ ਤਰੀਕ ਕੀ ਹੈ ਇਹਦੀ। ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੂੰ ਚੰਦਰਮੀ ਤਰੀਕਾਂ ਰੱਖਣੀਆਂ ਜ਼ਰੂਰੀ ਨੇ, ਉਹਨਾਂ ਦੀ ਮਜਬੂਰੀ ਹੈ ਕਿਉਂਕਿ ਉਹਨਾਂ ਦੀ ਸੂਰਜੀ ਤਰੀਕਾਂ ਹੈ ਹੀ ਨਹੀਂ ਉਹਨਾਂ ਕੋਲ। ਸਾਡੇ ਕੋਲ ਸੂਰਜੀ ਤਰੀਕਾਂ ਮੌਜੂਦ ਨੇ ਤੇ ਅਸੀਂ ਇਸ ਝਮੇਲੇ 'ਚ ਕਿਉਂ ਪਏ ਹਾਂ? ਇਹੀ ਮੂਲ ਕਾਰਨ ਸੀਗਾ ਜਿਹੜਾ Nanakshahi Calendar ਬਣਦਾ ਕਿ ਅਸੀਂ ਸੋਲਰ ਤਰੀਕਾਂ ਤੇ ਕਿਉਂ ਨਹੀਂ ਆ ਜਾਂਦੇ ਸਾਰੇ ਇੱਕੋ ਤੇ, ਇਹੋ ਜਿਹੇ ਚੱਕਰਾਂ 'ਚ ਕਿਉਂ ਪੈਣਾ ਅਸੀਂ?
ਤੇ ਇਸ ਯਤਨ ਦੇ ਨਾਲ ਝਮੇਲਾ ਮੁੱਕਿਆ?
ਝਮੇਲਾ ਤੇ ਉਹ ਜਾਣ ਬੁੱਝ ਕੇ ਪਾ ਲਿਆ ਗਿਆ, ਝਮੇਲਾ ਤੇ ਮੁੱਕ ਗਿਆ ਸੀ।
ਕਿਹਨੇ ਪਾਇਆ?
ਇਹ ਤੇ ਉਹਨਾਂ ਬੰਦਿਆਂ ਨੇ ਪਾਇਆ ਜਿਹੜੇ ਸੂਰਜੀ ਕੈਲੰਡਰ ਦੀ ਵਿਰੋਧਤਾ ਕਰ ਰਹੇ ਆ।
ਉਹਨਾਂ ਨੇ ਪਾਇਆ?
ਉਹਨਾਂ ਪਾਇਆ।
ਇਧਰ ਸੁਣੋ,
ਹੂੰ
ਤੁਹਾਨੂੰ ਝਮੇਲੇ ਦਾ ਵੀ ਮੈਂ ਦੱਸ ਦੇਣਾ ਜੜ।
ਹੂੰ
ਮੇਰੀ ਚੱਲ ਰਹੀ ਸੀ ਸਰਬਜੀਤ ਸਿੰਘ ਸੈਕਰਾਮੈਂਟੋ ਜੀ ਨਾਲ ਡਿਸਕਸ਼ਨ।
ਹੂੰ
ਠੀਕ ਹੈ ਜੀ। ਜਿਸ ਦਿਨ ਇਹ ਕੈਲੰਡਰ ਪਾਸ ਹੋਇਆ, ਉਸ ਦਿਨ ਇੱਕ ਬੜਾ ਪ੍ਰੋਮੀਨੈਂਟ ਸੱਜਣ ਉੱਥੇ ਐਜ਼ ਏ ਆਬਜ਼ਰਵਰ ਮੈਂਬਰ ਮੌਜੂਦ ਸੀ।
ਹੂੰ ਅੱਛਾ।
ਉਸ ਮੀਟਿੰਗ ਦੇ ਵਿੱਚ ਜਦੋਂ ਕੈਲੰਡਰ ਪਾਸ ਹੋਇਆ।
ਜੀ।
ਠੀਕ ਹੈ ਜੀ। ਉਹਨੇ ਮੈਨੂੰ ਮੇਲ ਲਿਖੀ
ਹੂੰ ਹੂੰ ਇਹ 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 ਮੇਲ ਕਦੋਂ ਲਿਖੀ ਉਹਨਾਂ?
ਤਿੰਨ ਦਸੰਬਰ ਦੋ ਹਜ਼ਾਰ ਸਤਾਰਾਂ, ਤਿੰਨ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ। ਉਸ ਤੋਂ ਪਹਿਲੇ ਤਾਂ ਮੈਨੂੰ ਕੈਲੰਡਰ ਦੇ ਕੋਈ ਮਾਮਲੇ ਦਾ ਇੰਨਾ ਪਤਾ ਹੀ ਨਹੀਂ ਸੀ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਕੈਲੰਡਰ ਵਿੱਚ ਕੀ, ਉਹ ਮੇਲ ਵਿੱਚ ਕੀ ਲਿਖਦੇ ਹਨ? I was the part of the calendar committee as an outsider expert.
ਹੂੰ
In the last meeting, Colonel Nishan was shouted down and his arguments were not accepted and Purewal's proposed calendar was adopted.
ਹੂੰ ਹੂੰ ਹੂੰ
H S Virk.
ਹੂੰ ਹੂੰ
ਇਹ ਐਚ ਐਸ ਵਿਰਕ ਸਾਹਿਬ ਉਹ ਨੇ ਜਿਹੜੇ ਕਿ ਉਹ ਹਿਗਸ ਬੋਸਨ ਦੇ ਐਕਸਪੈਰੀਮੈਂਟ ਦੇ ਵਿੱਚ he was one of the scientist.
ਜੀ।
ਔਰ ਉਹਦੇ ਪਰ ਉਹਨਾਂ ਨੇ ਕੋਈ ਆਰਟੀਕਲ ਵੀ ਲਿਖੇ, ਮੈਂ ਆਪਣੇ ਮੇਲਸ ਵੀ ਸ਼ੇਅਰ ਵੀ ਕੀਤੇ ਸੀ ਉਹਨਾਂ ਦਾ ਉਹ ਆਰਟੀਕਲ, ਉਹਨਾਂ ਦੇ ਖੋਜ ਪੱਤਰ।
ਅੱਛਾ।
ਇਹ ਮੈਂਬਰ ਸੀਗੇ ਉੱਥੇ ਮੌਜੂਦ ਐਂਡ ਕੀ ਕਹਿ ਰਹੇ?
ਹੂੰ ਹੂੰ
Colonel Nishan was shouted down.
ਹੂੰ
Shouted down ਦਾ ਤੇ ਮੇਰੇ ਖਿਆਲ ਹੁਣ ਮੈਨੂੰ ਤਰਜਮਾ ਕਰਨ ਦੀ ਲੋੜ ਨਹੀਂ ਹੈ, ਸਰੋਤਿਆਂ ਵਾਸਤੇ
ਨਹੀਂ, ਕਰ ਦਿਓ, ਕਰ ਦਿਓ, ਕਰ ਦਿਓ, ਕਰ ਦਿਓ।
ਕਿ ਕਰਨਲ ਨਿਸ਼ਾਨ ਨੇ ਆਬਜੈਕਸ਼ਨ ਚੁੱਕੇ ਤੇ ਉਹਦੇ ਮੁਤਲਕ ਉਹ ਕਹਿ ਰਹੇ ਨੇ ਕਿ ਕਰਨਲ ਨਿਸ਼ਾਨ ਸਾਹਿਬ ਨੂੰ ਦਬਕਾ ਮਾਰ ਕੇ, ਦਾੜਾ ਮਾਰ ਕੇ ਚੁੱਪ ਕਰਾਤਾ ਗਿਆ
ਹੂੰ ਠੀਕ ਹੈ।
ਔਰ ਪੁਰੇਵਾਲ ਜੀ ਦਾ ਕੈਲੰਡਰ ਪਾਸ ਕਰਤਾ ਗਿਆ।